ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਸੁੱਖ। ਅੱਜ ਕਿਸਾਨ ਭਰਾਵੋ, ਖੇਤੀ ਦੇ ਨਾਲ ਹੀ ਜੁੜੇ ਇੱਕ ਹੋਰ ਵਿਸ਼ੇ ਉੱਤੇ ਗੱਲਬਾਤ ਕਰਨ ਜਾ ਰਹੇ ਹਾਂ ਕਿਸਾਨ ਭਰਾਵੋ, ਕਿ ਠੇਕੇ ਤੇ ਜ਼ਮੀਨ ਦੇਣਾ ਅਤੇ ਠੇਕੇ ਤੇ ਜ਼ਮੀਨ ਲੈਣ ਬਾਰੇ, ਕਿਉਂਕਿ ਬਹੁਤੇ ਕਿਸਾਨ ਭਰਾ ਠੇਕੇ ਤੇ ਜ਼ਮੀਨ ਦੇਣੀ ਪਸੰਦ ਕਰਦੇ ਆ। ਉਹਨਾਂ ਦੀ ਮਜਬੂਰੀ ਹੋ ਸਕਦੀ ਹੈ, ਕਿਉਂਕਿ ਕਈ ਪਰਿਵਾਰਾਂ ਵਿੱਚ ਖੇਤੀ ਕਰਨ ਵਾਲਾ ਨਹੀਂ ਹੁੰਦਾ, ਬੱਚੇ ਛੋਟੇ ਹੋਣ ਦੇ ਕਾਰਨ ਉਹਨਾਂ ਨੂੰ ਠੇਕੇ ਤੇ ਜ਼ਮੀਨ ਦੇਣੀ ਪੈਂਦੀ ਹੈ ਅਤੇ ਬਹੁਤੇ ਵੀਰ ਜੌਬ ਜਾਂ ਬਿਜ਼ਨਸ ਕਰਦੇ ਹੁੰਦੇ ਆ ਤੇ ਉਹ ਵੀ ਆਪਣੀ ਜ਼ਮੀਨ ਠੇਕੇ ਉੱਤੇ ਦਿੰਦੇ ਆ ਤੇ ਬਹੁਤੇ ਕਿਸਾਨ ਭਰਾਵਾਂ ਕੋਲੇ ਆਪਣੀ ਜ਼ਮੀਨ ਥੋੜ੍ਹੀ ਹੋਣ ਦੇ ਕਾਰਨ ਉਹ ਠੇਕੇ ਤੇ ਜ਼ਮੀਨ ਲੈ ਕੇ ਖੇਤੀ ਕਰਦੇ ਨੇ। ਕਿਸਾਨ ਭਰਾਵੋ, ਜਿਹੜੇ ਕਿਸਾਨ ਭਰਾ ਠੇਕੇ ਤੇ ਜ਼ਮੀਨ ਦਿੰਦੇ ਆ, ਉਹ ਕੁਝ ਗੱਲਾਂ ਦਾ ਧਿਆਨ ਜ਼ਰੂਰ ਰੱਖਣ, ਜਿੱਦਾਂ ਕਿ ਤੁਸੀਂ ਉਹ ਕਿਸਾਨ ਦੀ ਚੋਣ ਕਰੋ ਕਿਸਾਨ ਭਰਾਵੋ, ਜੋ ਤੁਹਾਡੇ ਖੇਤ ਵਿੱਚ ਹਰੀ ਖਾਦ ਦੇ ਪਰਪਜ਼ ਦੇ ਨਾਲ ਕੋਈ ਐਡੀਸ਼ਨਲ ਫਸਲ ਦੀ ਖੇਤੀ ਕਰੇ, ਜਿੱਦਾਂ ਕਿ ਜੰਤਰ ਦੀ, ਅਤੇ ਤੁਹਾਡੇ ਖੇਤ ਵਿੱਚੋਂ ਪਰਾਲੀ ਦੀਆਂ ਗੱਠਾਂ ਨਾ ਚੁਕਾਵੇ। ਕਿਉਂਕਿ ਜੇ ਕਿਸਾਨ ਭਰਾਵੋ ਲਗਾਤਾਰ ਤੁਸੀਂ ਠੇਕੇ ਤੇ ਜ਼ਮੀਨ ਦਿੰਦੇ ਰਹਿੰਦੇ ਹੋ ਤੇ ਐਡੀਸ਼ਨਲ ਫਸਲ ਦੇ ਤੌਰ ਤੇ ਜਾਂ ਹਰੀ ਖਾਦ ਦੇ ਪਰਪਜ਼ ਨਾਲ ਕੋਈ ਵੀ ਫਸਲ ਤੁਹਾਡੇ ਖੇਤ ਵਿੱਚ ਨਹੀਂ ਲਾਈ ਜਾਂਦੀ ਅਤੇ ਹਰ ਸਾਲ ਗੱਠਾਂ ਬਣਾਉਂਦੇ ਰਹਿੰਦੇ ਹੋ, ਜੇ ਹਰ ਸਾਲ ਐਦਾਂ ਹੀ ਝੋਨੇ ਅਤੇ ਕਣਕ ਦਾ ਸਰਕਲ ਆਪਾਂ ਖੇਤ ਵਿੱਚ ਘੁਮਾਉਂਦੇ ਰਹਿੰਦੇ ਹਾਂ, ਖੇਤ ਵਿੱਚੋਂ ਗੱਠਾਂ ਚੁਕਾਉਂਦੇ ਰਹਿੰਦੇ ਹਾਂ, ਤਾਂ ਆਪਣੀ ਖੇਤ ਦੀ ਮਿੱਟੀ ਬੰਜਰ ਹੋਣ ਦੇ ਰਾਹ ਉੱਤੇ ਚੱਲ ਪੈਂਦੀ ਹੈ। ਕਿਸਾਨ ਭਰਾਵੋ, ਤੁਸੀਂ ਬੇਸ਼ੱਕ ਆਪਣੇ ਗਵਾਂਢੀ ਦੇ ਨਾਲੋਂ 2000 ਰੁਪਈਆ ਘੱਟ ਕੇ ਠੇਕਾ ਪ੍ਰਾਪਤ ਕਰ ਲਓ, ਪਰ ਤੁਸੀਂ ਉਹ ਕਿਸਾਨ ਦੀ ਚੋਣ ਕਰੋ ਜਿਹੜੇ ਕਿਸਾਨ ਐਡੀਸ਼ਨਲ ਫਸਲ ਦੇ ਤੌਰ ਤੇ ਹਰੀ ਖਾਦ ਦੇ ਪਰਪਜ਼ ਦੇ ਨਾਲ ਜੰਤਰ ਦੀ ਕਾਸ਼ਤ ਕਰਦਾ ਅਤੇ ਪਰਾਲੀ ਦੀ ਰਹਿੰਦ ਖੂੰਹਦ, ਜੋ ਝੋਨੇ ਦੀ ਰਹਿੰਦ ਖੂੰਹਦ ਆ, ਉਹਨੂੰ ਵਿੱਚ ਵਾਹੁੰਦਾ ਅਤੇ ਤੁਹਾਡੇ ਖੇਤ ਵਿੱਚ ਅੱਗ ਨਹੀਂ ਲਾਉਂਦਾ। ਜੇ ਤੁਸੀਂ ਇਹ ਤਿੰਨ ਕੰਮਾਂ ਉੱਤੇ ਵਰਕ ਕਰਦੇ ਹੋ, ਤਿੰਨ ਕੰਮਾਂ ਉੱਤੇ ਧਿਆਨ ਦਿੰਦੇ ਹੋ, ਤਾਂ ਆਉਣ ਵਾਲੇ ਟਾਈਮ ਵਿੱਚ ਤੁਸੀਂ ਆਪਣੇ ਖੇਤ ਨੂੰ ਉਪਜਾਊ ਬਣਾ ਸਕਦੇ ਹੋ, ਉਪਜਾਊ ਰੱਖ ਸਕਦੇ ਹੋ ਅਤੇ ਐਦਾਂ ਹੀ ਆਉਣ ਵਾਲੇ ਟਾਈਮ ਵਿੱਚ ਆਪਣੇ ਖੇਤ ਤੋਂ ਰੋਟੀ ਖਾ ਸਕਦੇ ਹੋ। ਕਿਸਾਨ ਭਰਾਵੋ, ਮੈਂ ਇਹ ਨਹੀਂ ਕਹਿੰਦਾ ਕਿ ਤੁਸੀਂ ਹਰ ਸਾਲ ਹੀ ਘੱਟ ਕੇ ਹੀ ਠੇਕਾ ਦਿਓ, ਇੱਕ ਰੇਟ ਹੀ ਠੇਕੇ ਦਾ ਬੰਨ੍ਹੀ ਰੱਖੋ। ਠੇਕਾ ਵਧਣਾ ਵੀ ਜ਼ਰੂਰੀ ਹੈ, ਕਿਉਂਕਿ ਹੋਰਾਂ ਚੀਜ਼ਾਂ ਦੇ ਰੇਟ ਵਧਦੇ ਕਾਰਨ ਇਨਸਾਨ ਨੂੰ ਆਪਣੀਆਂ ਜ਼ਰੂਰਤਾਂ ਪੂਰੀਆਂ ਕਰਨ ਦੇ ਲਈ ਆਪਣੇ ਜ਼ਮੀਨ ਦਾ ਠੇਕਾ ਵੀ ਵਧਾਉਣਾ ਜ਼ਰੂਰੀ ਹੈ। ਪਰ ਜੋ ਕਿਸਾਨ ਭਰਾ ਠੇਕੇ ਤੇ ਜ਼ਮੀਨ ਲੈਂਦੇ ਆ, ਉਹ ਵੀ ਮਿੱਟੀ ਦੀ ਉਪਜਾਊ ਸ਼ਕਤੀ ਬਾਰੇ ਸੋਚਣ। ਇਹ ਨਾ ਸੋਚਣ ਕਿ ਆਪਾਂ ਇਸ ਸਾਲ ਖੇਤੀ ਠੇਕੇ ਤੇ ਲੈ ਲਈ ਤੇ ਆਪਾਂ ਇਹਦੇ ਵਿੱਚ ਜ਼ਿਆਦਾ ਤੋਂ ਜ਼ਿਆਦਾ ਬਜ਼ਾਰੂ ਪ੍ਰੋਡਕਟ ਪਾ ਕੇ ਆਪਣੀ ਪੂਰਤੀ ਪੈਸਿਆਂ ਦੀ ਕਰ ਲਈਏ। ਚਲੋ, ਉਹਨਾਂ ਦੀ ਮਜਬੂਰੀ ਹੈ, ਮੰਨਦੇ ਹਾਂ। ਜੇ ਉਹਨੇ ਠੇਕਾ ਵੀ ਪੂਰਾ ਕਰਨਾ ਹੁੰਦਾ, ਫਸਲ ਦਾ ਖਰਚਾ ਵੀ ਪੂਰਾ ਕਰਨਾ ਹੁੰਦਾ ਅਤੇ ਉਹਨੇ ਆਪਣੀ ਬਚਤ ਬਾਰੇ ਵੀ ਸੋਚਣਾ ਹੁੰਦਾ ਕਿਸਾਨ ਭਰਾਵੋ। ਪਰ ਜੇ ਆਪਾਂ ਮਿੱਟੀ ਦੀ ਉਪਜਾਊ ਸ਼ਕਤੀ ਬਾਰੇ ਸੋਚਾਂਗੇ, ਆਪਾਂ ਉਹਦੀ ਖੁਰਾਕੀ ਤੱਤਾਂ ਦੀ ਪੂਰਤੀ ਕਰਕੇ ਆਪਾਂ ਫਸਲ ਲਵਾਂਗੇ, ਤਾਂ ਆਪਾਂ ਜ਼ਿਆਦਾ ਬੈਟਰ ਚੰਗਾ ਕਰ ਸਕਦੇ ਹਾਂ ਕਿਸਾਨ ਭਰਾਵੋ। ਹੋ ਸਕਦਾ ਮੇਰੀਆਂ ਕੀਤੀਆਂ ਗਈਆਂ ਗੱਲਾਂ ਤੋਂ ਕਈ ਕਿਸਾਨ ਭਰਾਵਾਂ ਨੂੰ ਗੁੱਸਾ ਲੱਗੇ, ਮਿਰਚ ਲੱਗੇ, ਪਰ ਗੱਲ ਸੱਚ ਹੈ ਕਿਸਾਨ ਭਰਾਵੋ। ਜੇ ਆਪਾਂ ਐਦਾਂ ਹੀ ਬਜ਼ਾਰੂ ਪ੍ਰੋਡਕਟ ਲੈ ਕੇ ਆਪਣੇ ਖੇਤਾਂ ਵਿੱਚ ਵਰਤਦੇ ਰਹੇ ਤਾਂ ਆਉਣ ਵਾਲੇ ਟਾਈਮ ਵਿੱਚ ਆਪਾਂ ਨੂੰ ਇੱਕ ਵੱਡੀ ਮੁਸ਼ਕਲ ਦਾ ਸਾਹਮਣਾ ਕਰਨਾ ਪਊਗਾ, ਕਿਉਂਕਿ ਜੋ ਕੰਪਨੀਆਂ ਪ੍ਰੋਡਕਟ ਵੇਚਦੀਆਂ ਨੇ, ਬਾਜ਼ਾਰ ਵਿੱਚ ਪ੍ਰੋਡਕਟ ਵੇਚੇ ਜਾਂਦੇ ਆ, ਉਹਨਾਂ ਉੱਤੇ ਲਾਲ ਰੰਗ ਦਾ ਮਾਰਕਾ ਪਿਛਲੀ ਸਾਈਡ ਲੱਗਿਆ ਹੁੰਦਾ ਹੈ, ਜਿਹਦਾ ਸਿੱਧਾ ਸਿੱਧਾ ਮਤਲਬ ਹੈ ਵੀ ਇਹ ਧਰਤੀ ਵਿੱਚ, ਮਿੱਟੀ ਵਿੱਚ ਪਾਉਣ ਲਈ ਨਹੀਂ ਬਣਿਆ ਪ੍ਰੋਡਕਟ। ਪਰ ਆਪਾਂ ਫੇਰ ਵੀ ਉਹ ਪ੍ਰੋਡਕਟਾਂ ਦੀ ਲੈ ਕੇ ਵਰਤੋਂ ਕਰਦੇ ਹਾਂ, ਕਿਉਂਕਿ ਉੱਥੇ ਆਪਣੀ ਮਜਬੂਰੀ ਹੋ ਜਾਂਦੀ ਹੈ ਕਿ ਆਪਾਂ ਠੇਕੇ ਦੀ ਵੀ ਪੂਰਤੀ ਕਰਨੀ ਹੁੰਦੀ ਹੈ, ਆਪਾਂ ਖਰਚਾ ਵੀ ਬਾਕੀ ਦੇਖਣਾ ਹੁੰਦਾ। ਪਰ ਕਿਸਾਨ ਭਰਾਵੋ, ਜੇ ਦੋਨੋਂ ਹੀ ਪਾਰਟੀਆਂ ਇਹ ਗੱਲ ਤੇ ਸਹਿਮਤ ਹੋਣ ਕਿ ਜੇ ਅਸੀਂ 2000 ਰੁਪਈਆ ਤੈਨੂੰ ਘੱਟ ਕੇ ਠੇਕੇ ਤੇ ਜ਼ਮੀਨ ਦੇਵਾਂਗੇ ਤੇ ਤੂੰ ਸਾਡੀ ਮਿੱਟੀ ਦੀ, ਸਾਡੇ ਖੇਤ ਦੀ ਉਪਜਾਊ ਸ਼ਕਤੀ ਦਾ ਧਿਆਨ ਰੱਖੇਗਾ, ਤਾਂ ਆਪਾਂ ਆਉਣ ਵਾਲੇ ਟਾਈਮ ਵਿੱਚ ਦੋਨੋਂ ਹੀ ਤੰਦਰੁਸਤ ਰਹਿ ਸਕਦੇ ਹਾਂ ਅਤੇ ਆਪਣੇ ਇੱਕ ਸੁਰੱਖਿਅਤ ਭਵਿੱਖ ਦੀ ਕਲਪਨਾ ਕਰ ਸਕਦੇ ਹਾਂ। ਜੇ ਕਿਸੇ ਕਿਸਾਨ ਭਰਾ ਨੂੰ ਸਾਡੀਆਂ ਕੀਤੀਆਂ ਗਈਆਂ ਗੱਲਾਂ ਤੋਂ ਗੁੱਸਾ ਲੱਗਿਆ ਹੋਵੇ ਤਾਂ ਹੱਥ ਜੋੜ ਕੇ ਮਾਫੀ ਮੰਗਦੇ ਹਾਂ ਤੇ ਬਣੇ ਰਹੋ ਐਦਾਂ ਹੀ ਆਪਣੇ ਫੇਸਬੁੱਕ ਪੇਜ ਤੇ ਤੇ YouTube channel ਤੇ। ਐਦਾਂ ਹੀ ਤੁਹਾਡੇ ਨਾਲ ਜਾਣਕਾਰੀ ਵਾਲੇ ਵੀਡੀਓ ਆਪਾਂ ਸਮੇਂ ਸਿਰ ਸਾਂਝੀਆਂ ਕਰਦੇ ਰਵਾਂਗੇ। ਸਾਰੇ ਵੀਰਾਂ ਦਾ ਧੰਨਵਾਦ ਜੀ।